ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਨੌਂ ਦਸੰਬਰ ਦੋ ਹਜ਼ਾਰ ਪੱਚੀ, ਬੇਟਾ ਦਿਨ ਮੰਗਲਵਾਰ। ਬੇਟਾ, ਅਸੀਂ ਮੰਗਲਵਾਰ ਨੂੰ ਇੰਗਲਿਸ਼ ਦੇ ਵਿੱਚ ਬੋਲਾਂਗੇ Tuesday, T U E S D A Y, ਬੇਟਾ ਟਿਊਜ਼ਡੇ। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਸੱਚੀ ਕੋਸ਼ਿਸ਼ ਕਦੇ ਵੀ ਬੇਕਾਰ ਨਹੀਂ ਜਾਂਦੀ। ਬੇਟਾ, ਜੇਕਰ ਤੁਸੀਂ ਸੱਚੇ ਮਨੋਂ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਬੇਟਾ ਉਹ ਤੁਹਾਡਾ ਕੰਮ ਜ਼ਰੂਰ ਹੋ ਜਾਵੇਗਾ। ਤਾਂ ਬੇਟਾ, ਜੋ ਲੋਕ ਸੱਚੇ ਤਰ੍ਹਾਂ ਮਿਹਨਤ ਕਰਦੇ ਨੇ, ਉਹ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੁੰਦੇ ਨੇ। ਤਾਂ ਬੇਟਾ, ਸਾਨੂੰ ਸੱਚੇ ਦਿਲੋਂ ਆਪਣੀ ਪੂਰੀ ਮਿਹਨਤ ਕਰਨੀ ਚਾਹੀਦੀ ਹੈਗੀ, ਤਾਂ ਜਾ ਕੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਨਾ ਕੁਝ ਵੱਡਾ ਅਹੁਦਾ ਹਾਸਲ ਕਰਾਂਗੇ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸ੍ਰੀ ਚਮਕੌਰ ਸਾਹਿਬ ਕਿਹੜੇ-ਕਿਹੜੇ ਸਾਹਿਬਜ਼ਾਦੇ ਪਹੁੰਚੇ ਸਨ? ਬੇਟਾ, ਇਹਦਾ ਉੱਤਰ ਹੈਗਾ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ। ਬੇਟਾ, ਜਦੋਂ ਚਮਕੌਰ ਦੇ ਵਿੱਚ ਲੜਾਈ ਲੱਗੀ ਸੀ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਲੜੇ ਸਨ। ਬੇਟਾ ਨੈਕਸਟ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਕੌਣ ਹਨ? ਬੇਟਾ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਸੀ, ਉਹਨਾਂ ਦੇ ਵਿੱਚ ਜੋ ਸਭ ਤੋਂ ਛੋਟੇ ਪੁੱਤਰ ਸੀ ਪੁੱਤਰ ਉਹ ਹੈਗੇ ਸੀ ਸਾਹਿਬਜ਼ਾਦਾ ਫਤਿਹ ਸਿੰਘ, ਜੋ ਸਭ ਤੋਂ ਛੋਟੀ ਉਮਰ ਦੇ ਸੀ। ਬੇਟਾ ਨੈਕਸਟ, ਸਾਡੀ ਰਾਸ਼ਟਰੀ ਖੇਡ ਕਿਹੜੀ ਹੈ? ਪੁੱਤਰ, ਸਾਡੀ ਰਾਸ਼ਟਰੀ ਖੇਡ ਹੈਗੀ ਹੈ ਹਾਕੀ। ਕੀ ਹੈ ਪੁੱਤਰ? ਹਾਕੀ। ਬੇਟਾ ਨੈਕਸਟ, ਅਨੀਮੀਆ ਕਿਸ ਖਣਿਜ ਦੀ ਘਾਟ ਕਾਰਨ ਹੁੰਦਾ ਹੈ? ਬੇਟਾ, ਇੱਕ ਅਨੀਮੀਆ ਦਾ ਰੋਗ ਹੁੰਦਾ, ਅਨੀਮੀਆ ਦੀ ਬਿਮਾਰੀ ਹੁੰਦੀ ਹੈਗੀ, ਉਹ ਸਾਡੇ ਸਰੀਰ ਦੇ ਵਿੱਚ ਕਿਸ ਦੀ ਘਾਟ ਕਾਰਨ ਹੁੰਦੀ ਹੈਗੀ? ਤਾਂ ਬੇਟਾ, ਉਹ ਸਾਡੇ ਸਰੀਰ ਦੇ ਵਿੱਚ ਜਦੋਂ ਲੋਹੇ ਦੀ ਘਾਟ ਪੈਂਦੀ ਹੈਗੀ ਤਾਂ ਸਾਨੂੰ ਅਨੀਮੀਆ ਦਾ ਰੋਗ ਲੱਗ ਜਾਂਦਾ ਹੈਗਾ। ਕਿਹਦੀ ਬੇਟਾ? ਲੋਹੇ ਦੀ ਘਾਟ ਕਾਰਨ। ਬੇਟਾ ਨੈਕਸਟ, ਸਾਹ ਲੈਣ ਲਈ ਸਾਫ਼ ਹਵਾ, ਬੇਟਾ ਆਕਸੀਜਨ ਸਾਨੂੰ ਕਿੱਥੋਂ ਮਿਲਦੀ ਹੈਗੀ? ਬੇਟਾ, ਜਦੋਂ ਅਸੀਂ ਸਾਹ ਲੈਂਦੇ ਹੈਗੇ ਤੇ ਸਾਨੂੰ ਸ਼ੁੱਧ ਹਵਾ ਮਿਲਦੀ ਹੈਗੀ, ਜਿਹਨੂੰ ਅਸੀਂ ਬੋਲਦੇ ਹਾਂ ਆਕਸੀਜਨ, ਉਹ ਸਾਨੂੰ ਕਿੱਥੋਂ ਮਿਲਦੀ ਹੈਗੀ? ਬੇਟਾ, ਸਾਨੂੰ ਮਿਲਦੀ ਹੈ ਪੌਦਿਆਂ ਤੋਂ। ਕਿੱਥੋਂ ਮਿਲਦੀ ਹੈ ਪੁੱਤਰ? ਪੌਦਿਆਂ ਤੋਂ। ਬੇਟਾ, ਪੌਦੇ ਜਿਹੜੇ ਹੈਗੇ ਉਹ ਆਕਸੀਜਨ ਛੱਡਦੇ ਹੈਗੇ ਔਰ ਕਾਰਬਨ ਡਾਈਆਕਸਾਈਡ ਲੈਂਦੇ ਹੈਗੇ। ਬੇਟਾ, ਇਹ ਸਾਡੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਅਸੀਂ ਸੋਲਵ ਕਰ ਲਏ। ਹੁਣ ਅਸੀਂ ਕਰਾਂਗੇ ਸਾਡੇ ਇੰਗਲਿਸ਼ ਦੇ ਵਰਡ। ਪਹਿਲਾ ਕੀ ਹੈ ਬੇਟਾ? ਐਲ ਓ ਸੀ ਕੇ, ਬੇਟਾ ਲਾਕ ਜਾਂ ਲੌਕ, ਬੇਟਾ ਹੁੰਦਾ ਤਾਲਾ ਜਾਂ ਜਿੰਦਰਾ। ਠੀਕ ਹੈ ਬੇਟਾ। Next, F R O C K, ਬੇਟਾ ਫਰੋਕ ਜਾਂ ਫਰਾਕ। ਬੇਟਾ, ਹੁੰਦੀ ਹੈ ਫਰਾਕ, ਜਿਹੜੀਆਂ ਕੁੜੀਆਂ, ਛੋਟੀਆਂ ਕੁੜੀਆਂ ਪਾਉਂਦੇ, ਫਰਾਕ ਨੂੰ ਬੋਲਦੇ ਸੀ। ਬੇਟਾ, ਇੱਕ ਕਿਸਮ ਦੀ ਕਮੀਜ਼ ਹੀ ਹੁੰਦੀ ਹੈਗੀ। ਬੇਟਾ next, B R I C K, ਬੇਟਾ ਬ੍ਰਿਕ। ਬੇਟਾ, ਇਹ ਹੁੰਦੀ ਹੈਗੀ ਇੱਟ ਜਾਂ ਇੱਟ ਵਰਗੀ ਕੋਈ ਵਸਤੂ। ਠੀਕ ਹੈ ਬੇਟਾ।
ਨੈਕਸਟ ਬੇਟਾ, P L U C K, ਬੇਟਾ ਪਲੱਕ। ਬੇਟਾ, ਪਲੱਕ ਹੁੰਦਾ ਤੋੜਨਾ ਜਾਂ ਕੋਈ ਚੀਜ਼ ਦੀ ਛਾਂਟਣੀ ਕਰਨਾ, ਅਲੱਗ ਕਰਨਾ ਜਾਂ ਖੋਹ ਲੈਣਾ, ਪਲੱਕ ਕਰ ਲੈਣਾ। ਠੀਕ ਹੈ ਬੇਟਾ। Next, S T I C K, ਬੇਟਾ ਸਟਿੱਕ। ਬੇਟਾ, ਸਟਿੱਕ ਹੁੰਦੀ ਹੈਗੀ ਸੋਟੀ, ਲਾਠੀ ਜਾਂ ਛੜੀ ਜਾਂ ਬੇਟਾ ਕੋਈ ਡੰਡੀ, ਡੰਡੀ। ਤਾਂ ਬੇਟਾ, ਇਹ ਸਾਡੀ ਅੱਜ ਦੀ ਸਲਾਈਡ ਸੀ। ਤਾਂ ਸਾਰੇ ਬੱਚਿਆਂ ਨੇ ਸਵੇਰੇ ਵੀਡੀਓ ਦੇਖ ਕੇ ਸਲਾਈਡ ਦੀ ਤਿਆਰੀ ਕਰਨੀ ਹੈ, ਸਲਾਈਡ ਯਾਦ ਕਰਨੀ ਹੈਗੀ। ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਜੋ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਤਿਆਰੀ ਕਰ ਸਕਣ। ਸਾਰੇ ਅਧਿਆਪਕਾਂ ਦਾ, ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ।